Punjab ਦੇ ਵਿੱਚ ਵਿਗੜ ਰਹੀ ਕਾਨੂੰਨ ਵਿਵਸਥਾ ਦੇ ਕਾਰਨ Punjab ਸਰਕਾਰ ਦੇ ਆਗੂ ਹੀ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਇਸ ਨੂੰ ਲੈ ਕੇ Punjab ਹੀ ਨਹੀਂ, ਭਾਰਤ ਨਹੀਂ ਬਲਕਿ ਵਿਦੇਸ਼ਾਂ ਦੇ ਵਿੱਚ ਵੀ ਮੂਸੇਵਾਲਾ ਦੇ ਚਾਹਣ ਵਾਲਿਆਂ ਨੂੰ ਗਹਿਰਾ ਸਦਮਾ ਲੱਗਿਆ। ਇਸ ਦੇ ਨਾਲ ਹੀ Punjab ਸਰਕਾਰ ਦੀ ਵਿਦੇਸ਼ਾਂ ਵਿੱਚ ਕਿਰਕਿਰੀ ਹੋਈ ਹੈ। ਖੰਨਾ ਵਿੱਚ Congress ਵੱਲੋਂ ਸਿੱਧੂ ਮੂਸੇਵਾਲਾ ਦੀ ਆਤਮਿਕ ਸ਼ਾਂਤੀ ਲਈ ਉਹਨਾਂ ਦੇ ਕਾਤਲਾਂ ਨੂੰ ਜਲਦ ਗ੍ਰਿਫਤਾਰ ਕਰਨ ਦੀ ਮੰਗ ਨੂੰ ਲੈ ਕੇ ਕੈਂਡਲ ਮਾਰਚ ਕੱਢਿਆ ਗਿਆ। ਇਸ ਮੌਕੇ ਬੋਲਦਿਆਂ ਸਾਬਕਾ ਕੈਬਨਿਟ ਮੰਤਰੀ ਗੁਰਕੀਰਤ ਕੋਟਲੀ ਨੇ ਕੀ ਆਖਿਆ, ਤੁਸੀਂ ਵੀ ਸੁਣ ਲਵੋ।
ਦੇਖੋ, ਜਦੋਂ ਤੋਂ ਇਹ ਨਵੀਂ ਸਰਕਾਰ ਬਣੀ ਆ ਭਗਵੰਤ ਮਾਨ ਹੋਰਾਂ ਦੀ ਅਗਵਾਈ 'ਚ, ਉਸੇ ਦਿਨ ਤੋਂ Punjab ਦੇ ਵਿੱਚ ਅੱਤਵਾਦਕ ਘਟਨਾ ਵਧਦੀਆਂ ਜਾ ਰਹੀਆਂ ਨੇ। ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਖਰਾਬ ਹੋ ਚੁੱਕੀ ਹੈ, ਸਾਰੀ ਵਿਵਸਥਾ ਵਿਗੜ ਚੁੱਕੀ ਹੈ ਔਰ ਦਿਨ ਦਿਹਾੜੇ ਲੋਕਾਂ ਦੀ ਜਿਹੜੀ ਜਾਨ ਹੈ ਉਹ ਮਹਿਫੂਜ਼ ਨਹੀਂ ਰਹੀ। ਔਰ ਉਸ ਤੋਂ ਬਾਅਦ ਇਸ ਸਰਕਾਰ ਨੇ ਪਹਿਲਾਂ ਤਾਂ ਸਿਕਿਉਰਿਟੀ ਲੋਕਾਂ ਦੀਆਂ ਵਾਪਸ ਲਈਆਂ ਜਿਨ੍ਹਾਂ ਨੂੰ ਥ੍ਰੈਟ ਹੈ, ਜਿਨ੍ਹਾਂ ਨੂੰ ਜਾਨ ਦਾ ਖਤਰਾ ਹੈ, ਔਰ ਉਸ ਤੋਂ ਬਾਅਦ ਉਹਨਾਂ ਨੂੰ ਬਹੁਤ ਜ਼ਿਆਦਾ ਉਹਦਾ ਪ੍ਰਚਾਰ ਕੀਤਾ ਗਿਆ ਸੋਸ਼ਲ ਮੀਡੀਆ ਰਾਹੀਂ, ਆਪਣੀਆਂ ਵੈਬਸਾਈਟਸ ਦੇ ਰਾਹੀਂ, WhatsApp ਦੇ ਉੱਤੇ, ਹੋਰ ਵੱਖ-ਵੱਖ ਜਰੀਏ ਦੇ ਨਾਲ ਉਹਨਾਂ ਲੋਕਾਂ ਨੂੰ ਜਿਹੜਾ ਵਾ ਉਹ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ। ਔਰ ਜਿਹਦਾ ਨਤੀਜਾ ਕੀ ਨਿਕਲਿਆ ਕਿ ਜਿਹੜੇ ਮਾੜੇ ਅਨਸਰ ਨੇ, ਜਿਹੜੇ ਚਾਹੁੰਦੇ ਨੇ ਕਿ Punjab ਦੀ ਅਮਨ ਸ਼ਾਂਤੀ ਭੰਗ ਕੀਤੀ ਜਾਵੇ, ਉਹਨਾਂ ਨੂੰ ਮੌਕਾ ਮਿਲ ਗਿਆ। ਔਰ ਉਹਨਾਂ ਨੇ ਪਹਿਲਾਂ ਤਾਂ ਜਿਹੜੇ ਸਾਡੇ ਮਹਾਨ ਕਬੱਡੀ ਖਿਡਾਰੀ ਉਹਨਾਂ ਦਾ ਜਿਹੜਾ ਕਤਲ ਕੀਤਾ, ਔਰ ਹੁਣ ਜਿਹੜੇ ਸਾਡੇ ਪੰਜਾਬੀ ਦੇ ਐਡੇ ਵੱਡੇ ਪੂਰੇ ਇੰਟਰਨੈਸ਼ਨਲ ਸਟਾਰ ਔਰ Congress ਪਾਰਟੀ ਦੇ ਉਮੀਦਵਾਰ ਮਾਨਸੇ ਤੋਂ ਸਿੱਧੂ ਮੂਸੇਵਾਲਾ, ਉਹਨਾਂ ਦੀ ਦਿਨ ਦਿਹਾੜੇ ਹੱਤਿਆ ਕਰ ਦਿੱਤੀ। ਔਰ ਦੇਖੋ, ਹਥਿਆਰੇ ਫੜੇ ਨਹੀਂ ਜਾ ਰਹੇ ਔਰ ਤੁਸੀਂ ਸਰਕਾਰ ਜਿਹੜੀ ਆ ਉਹ ਹੋਰੇ ਕੰਮਾਂ ਦੇ ਵਿੱਚ ਰੁੱਝੀ ਹੋਈ ਆ। ਇਹ ਇੱਕ ਬਹੁਤ ਵੱਡਾ ਸਵਾਲੀਆ ਨਿਸ਼ਾਨ ਲੱਗ ਗਿਆ ਔਰ ਅੱਜ Punjab ਦੇ ਲੋਕਾਂ ਦੇ ਮਨਾਂ ਦੇ ਅੰਦਰ ਬੜਾ ਡਰ ਔਰ ਸਹਿਮ ਦਾ ਮਾਹੌਲ ਆ। ਔਰ ਜਿਹੜੇ ਮਾੜੇ ਲੋਕ ਨੇ, ਜਿਹੜੇ ਚਾਹੁੰਦੇ ਨੇ ਕਿ Punjab ਦੇ ਵਿੱਚ ਕਿਵੇਂ ਨਾ ਕਿਵੇਂ ਦੁਬਾਰਾ ਮਾਹੌਲ ਗਰਮਾਇਆ ਜਾਵੇ, ਉਹ ਲੋਕ ਅੱਜ ਜਿਹੜੇ ਨੇ ਉਹਨਾਂ ਨੂੰ ਕੋਈ ਸਰਕਾਰ ਦਾ ਡਰ ਨਹੀਂ ਹੈਗਾ ਔਰ ਦੋਸ਼ੀ ਫੜੇ ਨਹੀਂ ਜਾ ਰਹੇ। ਸੋ ਅੱਜ ਅਸੀਂ ਖੰਨੇ ਦੇ ਅੰਦਰ ਮੂਸੇਵਾਲਾ ਜੀ ਲਈ ਜਸਟਿਸ ਲਈ ਅਸੀਂ ਕੈਂਡਲ ਮਾਰਚ ਕੱਢ ਰਹੇ, ਉਹਨਾਂ ਨੂੰ ਸ਼ਰਧਾਂਜਲੀ ਦੇ ਰਹੇ ਹਾਂ।
ਪ੍ਰੋਟੈਸਟ ਦਾ ਜੀ ਅੱਜ ਦਾ ਜਿਹੜਾ ਹੈਗਾ ਇਹ ਕੈਂਡਲ ਮਾਰਚ ਜਿਹੜਾ ਖੰਨਾ ਸ਼ਹਿਰ ਦੇ ਵਿੱਚ ਖੰਨਾ ਵਿਧਾਨ ਸਭਾ ਹਲਕੇ ਦਾ ਹੈਗਾ, ਸਰ ਗੁਰਕੀਰਤ ਸਿੰਘ ਉਹਨਾਂ ਦੀ ਸਰਪ੍ਰਸਤੀ ਥੱਲੇ। ਇਹ ਅੱਜ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲੇ ਦਾ ਅੱਜ ਅੰਤਿਮ ਅਰਦਾਸ ਸੀਗੀ। ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਵੀ ਕੁਝ ਦਿਨ ਪਹਿਲਾਂ ਵੀ ਸ਼ਰੇਆਮ ਉਹਨਾਂ ਦੀ ਹੱਤਿਆ ਗੈਂਗਸਟਰਜ਼ ਨੇ Punjab ਦੇ ਵਿੱਚ ਕੀਤੀ ਹੈ। Congress ਪਾਰਟੀ ਦੇ ਉਹ ਵਿਧਾਨ ਸਭਾ ਹਲਕਾ ਮਾਨਸਾ ਤੋਂ 2022 ਦੇ ਉਮੀਦਵਾਰ ਵੀ ਸੀਗੇ। ਤੇ ਅਸੀਂ Punjab ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਅੱਜ ਇੰਨੇ ਦਿਨ ਹੋ ਗਏ, ਹਜੇ ਤੱਕ ਕੋਈ ਵੀ Punjab ਸਰਕਾਰ ਵੱਲੋਂ ਇਹ ਗੱਲ ਠੋਸ ਕਹਿ ਨਹੀਂ ਹੋਈ ਵੀ ਇਹਦੇ ਪਿੱਛੇ ਕੀ ਰਾਜ਼ ਹੈਗਾ। ਹਾਂ, ਇੱਕ ਗੱਲ ਜ਼ਰੂਰ Punjab ਸਰਕਾਰ ਵੱਲੋਂ ਮੂਹਰੇ ਆਈ ਹੈ ਵੀ ਜਿਹੜੀ ਉਹਨਾਂ ਨੂੰ ਥ੍ਰੈਟ ਅਸੈਸਮੈਂਟ ਹੋਈ ਹੋਈ ਸੀ ਉਹਨਾਂ ਦੀ, ਉਹਦੇ ਬਾਵਜੂਦ ਉਹਨਾਂ ਦੀ ਸਿਕਿਉਰਿਟੀ ਵਿਡਰਾਅ ਹੋ ਗਈ। ਬਹੁਤ ਵੱਡੇ ਸੈਲੀਬ੍ਰਿਟੀ ਸੀਗੇ ਉਹ, ਉਹਨਾਂ ਦਾ ਨਾਮ Punjab ਲਈ ਉਹ ਐਸੈਟ ਸੀ, ਉਹਨਾਂ ਦਾ ਨਾਮ ਪੂਰੇ Punjab ਸੂਬੇ ਦੇ ਵਿੱਚ, ਦੇਸ਼ ਦੇ ਵਿੱਚ ਅਤੇ ਪੂਰੀ ਦੁਨੀਆ ਦੇ ਵਿੱਚ ਵਰਲਡ ਲੈਵਲ ਦੇ ਉੱਤੇ ਇੰਟਰਨੈਸ਼ਨਲੀ ਮਿਊਜ਼ਿਕ ਸਟੇਜ ਦੇ ਉੱਤੇ ਬਹੁਤ ਫੇਮਸ ਸੀਗਾ। ਤਾਂ ਆਪਾਂ ਨੇ Punjab ਦਾ ਇੱਕ ਨੌਜਵਾਨ ਮੁੰਡਾ ਜਿਹਨੇ Punjab ਦਾ, ਪੰਜਾਬੀਅਤ ਦਾ, ਪੰਜਾਬੀ ਬੋਲੀ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਫੇਮਸ ਕੀਤਾ, ਅੱਜ ਆਪਾਂ Punjab ਸੂਬੇ ਨੇ ਉਹ ਗਵਾ ਲਿਆ। ਉਹ ਤਾਂ ਗਵਾ ਲਿਆ, ਉਹਦੇ ਨਾਲ ਨਾਲ ਜਿਹੜੀ ਸੂਬਾ ਸਰਕਾਰ ਹੈ ਉਸ ਨੇ, ਜਿਹਨੂੰ ਕਹਿੰਦੇ ਹੁੰਦੇ ਆ, ਹਜੇ ਤੱਕ ਕੋਈ ਵੀ ਗ੍ਰਿਫਤਾਰੀ ਜਾਂ ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਕੀਤੀ ਜਿਹਦੇ ਤੋਂ ਇਹ ਲੱਗੇ ਵੀ ਉਸ ਪਰਿਵਾਰ ਨੂੰ ਇਨਸਾਫ ਮਿਲ ਸਕੇ। ਤਾਂ ਅਸੀਂ ਮੰਗ ਕਰਦੇ ਹਾਂ ਵੀ Punjab ਸਰਕਾਰ ਤੋਂ, ਭਾਰਤ ਸਰਕਾਰ ਤੋਂ ਵੀ ਜਲਦੀ ਤੋਂ ਜਲਦੀ ਉਹਨਾਂ ਦੇ ਕਾਤਲਾਂ ਨੂੰ ਫੜ ਕੇ ਅੰਦਰ ਦਿੱਤਾ। ਜਿਹਨੂੰ ਕਹਿੰਦੇ ਹੁੰਦੇ ਆ, ਬੜੀ ਕਾਹਲੀ ਦੇ ਵਿੱਚ ਇਹ ਉਹਨਾਂ ਨੇ ਫੈਸਲਾ ਲਿੱਤਾ, ਜੋ ਵੀ ਪਰਚਾ ਦਰਜ ਕੀਤਾ, FIR launch ਕੀਤੀ ਹੈ, ਉਹ ਲਾਂਚ ਕਰਕੇ ਉਹਨਾਂ ਨੂੰ ਰਾਤ ਨੂੰ ਚੱਕਿਆ ਗਿਆ। ਇਹ ਸਿਰਫ ਇਸ ਮੁੱਦੇ ਤੋਂ ਭਟਕਾਉਣ ਦਾ, ਅਤੇ ਤੁਹਾਨੂੰ ਪਤਾ ਹੈ ਜਿਮਨੀ ਚੋਣ ਹੈਗੀ ਸੰਗਰੂਰ ਲੋਕ ਸਭਾ ਦੀ, ਉਧਰੋਂ ਧਿਆਨ ਹਟਾਉਣ ਲਈ ਇਹ ਸਾਰਾ ਕੁਝ ਹੋਇਆ। ਇਹ ਸਾਰਾ ਕੁਝ ਪੋਲੀਟੀਕਲੀ ਮੋਟੀਵੇਟਡ ਹੈ। ਆਉਣ ਵਾਲੇ ਹਫ਼ਤੇ 10 ਦਿਨ ਦੇ ਵਿੱਚ ਤੁਹਾਡੇ ਸਾਰਾ ਕੁਝ ਅੱਗੇ ਆ ਜਾਣਾ ਵੀ ਇਹਦੇ ਵਿੱਚ ਸਾਡੇ ਜਿਹੜੇ ਸਾਧੂ ਸਿੰਘ ਧਰਮਸੋਤ ਸਾਬਕਾ ਮੰਤਰੀ ਹੈ, ਬਿਲਕੁਲ ਆਉਣ ਵਾਲੇ ਦਿਨਾਂ ਦੇ ਵਿੱਚ, ਕੁਝ ਮਹੀਨਿਆਂ ਦੇ ਵਿੱਚ ਉਹ ਕਲੀਨ ਚਿੱਟ ਲੈ ਕੇ ਕੋਰਟ ਤੋਂ ਬਾਹਰ ਆਉਣਗੇ। ਕੋਰਟ ਉਹਨਾਂ ਦੇ ਹੱਕ ਦੇ ਵਿੱਚ ਫੈਸਲਾ ਦੇਊਗੀ ਔਨ ਮੈਰਿਟ ਸਾਰਾ।
ਅੱਜ ਖੰਨਾ ਦੇ ਅੰਦਰ ਸਿੱਧੂ ਮੂਸੇਵਾਲਾ ਜੀ ਦੀ ਜਿਹੜੀ ਹੱਤਿਆ ਹੋਈ ਆ, ਜਿਹਦੀ ਨਲਾਇਕੀ Punjab ਦੀ ਸਰਕਾਰ ਕਰਕੇ ਹੱਤਿਆ ਹੋਈ ਆ, ਉਹਨਾਂ ਨੂੰ ਇਨਸਾਫ ਦਿਵਾਉਣ ਦੇ ਲਈ, ਹਤਿਆਰਿਆਂ ਨੂੰ ਫੜਨ ਦੇ ਲਈ, ਜਿਹੜਾ ਉਹਨਾਂ ਦੀ ਆਤਮਾ ਦੀ ਸ਼ਾਂਤੀ ਦੇ ਲਈ ਅਸੀਂ ਕੈਂਡਲ ਮਾਰਚ ਕਰ ਰਹੇ ਹਾਂ, ਜਿਹਦੇ ਵਿੱਚ ਗੁਰਕੀਰਤ ਸਿੰਘ ਜੀ ਦੀ ਅਗਵਾਈ ਦੇ ਵਿੱਚ ਸਾਰਾ ਯੂਥ ਦਾ ਦੇ ਹਲਕੇ ਤੋਂ ਨੌਜਵਾਨ ਸਾਥੀ ਸਾਡੇ ਆਏ ਨੇ। ਤੇ ਸਿੱਧੂ ਮੂਸੇਵਾਲਾ ਜੀ ਦੀ ਜਿਹੜਾ ਇੱਕ ਮਾਂ ਦਾ ਪੁੱਤ ਜਿਹਨੇ ਪੂਰੇ ਦੁਨੀਆ ਦੇ ਵਿੱਚ ਪੱਗ ਦਾ ਨਾਂ ਉੱਚਾ ਕੀਤਾ, ਪੰਜਾਬੀ ਦਾ ਹੋਣ ਦਾ ਮਾਣ ਦਿੱਤਾ, ਤੇ ਅੱਜ ਉਹਨਾਂ ਦੀ ਹੱਤਿਆ ਹੋਈ ਆ। ਭਗਵੰਤ ਮਾਨ ਜੀ ਜਿਨ੍ਹਾਂ ਦੀ ਨਲਾਇਕੀ ਕਰਕੇ ਸਿਕਿਉਰਟੀਆਂ ਵਾਪਸ ਲੈ ਲਈਆਂ, ਕਦੇ ਦੇਤੀਆਂ, ਉਹਦੇ ਕਰਕੇ ਜਿਹੜਾ ਇਹ ਬੇਵਕਤੀ ਉਹਨਾਂ ਦੀ ਮੌਤ ਹੋਈ ਆ, ਉਹਦੇ ਦੋਸ਼ੀਆਂ ਨੂੰ ਫੜਨ ਦੇ ਲਈ ਅਸੀਂ ਅੱਜ ਕੈਂਡਲ ਮਾਰਚ ਕਰ ਰਹੇ ਹਾਂ।
SMZ Punjab ਦੇ ਲਈ ਖੰਨਾ ਤੋਂ ਨਰਪਿੰਦਰ ਸਿੰਘ ਦੀ ਰਿਪੋਰਟ।
विश्व प्रसिद्ध नंबर 1, 27 वर्षों का विशाल अनुभव, मुटकरनी वशीकरण स्पेशलिस्ट मोइन जी सम्राट। हम कहते नहीं, करके दिखाते हैं। हस्त रेखा, जन्म पत्री, फोटो दिखाकर 100% समाधान गारंटी लिखकर। शादी में रुकावट, विदेश यात्रा, वीजा में देरी, लव मैरिज, प्रेमी प्रेमिका, प्यार में धोखा, व्यापार में घाटा, लक्ष्मी बंधन, सौतन दुश्मन से छुटकारा, तलाक। यदि आपका प्रेमी, पति, बेटा किसी के वश में है तो एक बार अवश्य मिले। प्रेमी प्रेमिका, पति पत्नी, मन चाहा वशीकरण कराएं। भटको चाहे जिधर, काम होगा इधर। मोहन जी सम्राट, मोबाइल नंबर 9915844144, 9815844144, फवारा चौक, लुधियाना। फोन करते ही जिंदगी सवारे।